ਨਮਸਤੇ, ਸਲਾਮ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ fan Punjabi Tv. ਜੇ ਤੁਸੀਂ ਫੇਸਬੁੱਕ ਤੇ ਹੋ ਤਾਂ ਚੈਨਲ ਨੂੰ ਫੋਲੋ ਕਰ ਲਿਓ, ਜੇ YouTube ਤੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਵਧੀਆ ਹੋਣ ਵਾਲੀ ਹੈ। ਅੱਜ ਆਪਾਂ ਖੜੇ ਹਾਂ ਸਟਾਲ ਦੇ ਵਿੱਚ ਤੇ ਪਨੇਸਰ ਦੇ Panesar G60S, ਇਹ ਮਾਡਲ ਨਵਾਂ ਲਾਂਚ ਕੀਤਾ 2024 ਦਾ। ਇਹਦੇ ਵਿੱਚ ਬਹੁਤ ਸਾਰੀਆਂ ਖਾਸੀਅਤਾਂ ਨੇ, ਇਸ ਮਸ਼ੀਨ ਦੇ ਵਿੱਚ ਬਹੁਤ ਸਾਰੀਆਂ ਖਾਸੀਅਤ ਨੇ। ਉਹ ਬਾਈ ਜੀ ਨਾਲ ਆਪਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਮੁਹੱਈਆ ਕਰਾਉਂਦੇ ਆ। ਬਹੁਤ ਸਾਰੇ ਕਿਸਾਨਾਂ ਦੇ ਕੁਐਸਚਨ ਵੀ ਨੇ, ਉਹ ਵੀ ਆਪਾਂ ਲੈਣ ਦੀ ਕੋਸ਼ਿਸ਼ ਕਰਦੇ ਆ। ਤੇ ਜੇ ਅਗਰ ਤੁਸੀਂ ਇਸ ਨੂੰ ਲੈ ਕੇ ਬਿਜ਼ਨਸ, ਐਜ ਏ ਬਿਜ਼ਨਸ ਦੇ ਪਰਪਸ ਨਾਲ ਤੁਸੀਂ ਚਲਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਬਹੁਤ ਚੰਗੀ ਕਮਾਈ ਕਰ ਸਕਦੇ ਹੋ। ਤੇ ਇਹ ਮਲਟੀ ਕ੍ਰੌਪ ਮਸ਼ੀਨ ਹੈਗੀ ਹੈ, ਇਹਦੀ ਪੂਰੀ ਜਾਣਕਾਰੀ ਬਾਈ ਜੀ ਉਹਨਾਂ ਤੋਂ ਆਪਾਂ ਲੈਂਦੇ ਆ। Thank you, ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ।
ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹਾਂਜੀ।
ਮੈਂ ਅੰਕਿਤ ਮਹਾਜਨ, ਪੈਨ ਇੰਡੀਆ ਸੇਲਸ ਦੇਖ ਰਿਹਾ ਪਨੇਸਰ ਐਗਰੋਟੈਕ, ਜੋ ਕਿ ਕੰਪਨੀ ਹੈਗੀ ਹੈ ਬਰਨਾਲਾ ਹੰਡਾਇਆ ਚੌਂਕ ਦੀ ਕੰਪਨੀ ਹੈ। ਮੈਂ ਤੁਹਾਨੂੰ ਦੱਸਾਂ, ਜਿਹੜੀ ਆ ਮਸ਼ੀਨ ਆਪਾਂ ਨੇ ਲਾਂਚ ਕੀਤੀ ਹੈ ਇੱਥੇ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ 'ਚ, G60S model ਹੈ ਆਪਣਾ। ਬੇਸਿਕਲੀ ਸਾਡੇ ਪ੍ਰਦੀਪ ਜੀ ਹੈਗੇ ਆ, ਜੋ ਕਿ ਫੈਕਟਰੀ ਦੇ ਮੈਨੇਜਰ ਆ, ਉਹਦੇ ਬਾਰੇ ਤੁਹਾਨੂੰ ਇੱਕ ਸਾਰੀ ਜਾਣਕਾਰੀ ਦੇ ਦੂਗੇ।
ਜੀ।
Fan Punjabi Tv ਦੇਖ ਰਹੇ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ। ਇਹ ਵਾਲੀ ਆਪਣੀ ਹਾਰਵੈਸਟਰ ਆ ਜਿਹੜੀ 51 ਇੰਚੀ ਹੈ ਜੀ।
ਠੀਕ ਹੈ ਜੀ।
ਤੇ 14 ਫੁੱਟ ਕਟਰ ਦੇ ਵਿੱਚ ਵੀ ਆਪਣੇ ਕੋਲੇ ਹੈ, 16 ਫੁੱਟ ਕਟਰ ਦੇ ਵਿੱਚ ਵੀ ਆ। ਤੇ ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿੱਦਾਂ ਦੀ ਰਿਕੁਆਇਰਮੈਂਟ ਹੈ ਜੀ ਕਿਸਾਨ ਵੀਰਾਂ ਦੀ।
ਜਿੱਦਾਂ ਆਪਣੇ ਪੰਜਾਬ ਦੇ ਵਿੱਚ ਲਾ ਲਓ ਜਾਂ ਹੋਰ ਸਟੇਟਾਂ ਦੇ ਵਿੱਚ ਲਾ ਲਓ, ਜਿੱਦਾਂ ਵੱਡੇ ਵੱਡੇ ਖੇਤ ਰਹਿੰਦੇ ਆ, ਉਹਨਾਂ ਦੇ ਵਿੱਚ ਇਹ ਕੰਮ ਕਰਨ ਲਈ ਸਹੀ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰਾਂ ਦਾ ਕੀ ਸਾਈਜ਼ ਹੈਗਾ ਜੀ?
18 ਦੇ ਟਾਇਰ ਲੱਗਿਆ ਜੀ ਇਹਨੂੰ।
ਠੀਕ ਹੈ ਜੀ।
ਤੇ ਜਿੱਦਾਂ ਆਪਾਂ 4 ਵੀਲ ਡਰਾਈਵ ਦੇ ਵਿੱਚ ਵੀ ਲੈਣਾ ਚਾਹੁੰਦਾ ਤਾਂ ਉਹ ਵੀ ਇਹ ਮਿਲ ਜਾਣੀ ਹੈ।
4 ਵੀਲ ਡਰਾਈਵਰ ਦੇ ਵਿੱਚ ਵੀ ਆ ਜਾਏਗੀ। ਠੀਕ ਹੈ ਜੀ।
ਹਾਂਜੀ ਹਾਂ, ਹੋ ਜਾਣੀ ਹੈ।
ਤੇ ਬੈਲਟਾਂ ਦੀ ਗੱਲ ਕਰੀਏ ਜੀ?
ਬੈਲਟ ਟੋਟਲੀ ਆਪਣੀ ਪੋਲੀਫਿਨਰ ਦੀ ਆਉਂਦੀ ਹੈ ਜੀ।
ਹਾਂਜੀ,
ਤੇ ਵਾਇਰਿੰਗ ਵਗੈਰਾ ਜਿੱਦਾਂ ਵਧੀਆ ਕੁਆਲਿਟੀ ਦੇ ਪਾਏ ਹੋਏ ਆ, ਨਟ ਬੋਲਟ ਵਗੈਰਾ ਵਧੀਆ ਪਾਏ ਹੋਏ ਹੈਗੇ।
ਠੀਕ ਹੈ, ਠੀਕ ਹੈ ਜੀ। ਤੇ ਇਹ ਹੈਗਾ ਬੈਟਰੀ ਵਾਲਾ ਬਾਕਸ ਜੀ।
ਬੈਟਰੀ ਬਾਕਸ ਆ ਗਿਆ ਜੀ।
ਠੀਕ ਹੈ,
ਸਪੈਸ਼ਲੀ ਇਹਦੇ ਵਿੱਚ ਆਟੋ ਕੱਟ ਦੀ ਸੁਵਿਧਾ ਹੈਗੀ ਆ।
ਠੀਕ ਹੈ ਜੀ।
ਠੀਕ ਹੈ, ਹਾਂਜੀ ਬਿਲਕੁਲ ਜੀ, ਬਿਲਕੁਲ
ਸੇਫਟੀ ਪੁਆਇੰਟ ਹੈ ਜੀ ਇੱਕ ਤਰ੍ਹਾਂ ਦਾ, ਜਦੋਂ ਆਪਣਾ ਆਫ ਸੀਜ਼ਨ ਆ ਤਾਂ ਜੀ ਉੱਥੇ ਕੱਟ ਕੇ ਖੜੀ ਕਰ ਸਕਦੇ ਆ, ਜਾਂ ਸ਼ਾਮ ਨੂੰ ਕੰਮ ਤੋਂ ਬਾਅਦ ਵੀ ਇਹਨੂੰ ਕੱਟ ਸਕਦੇ ਆ ਜਿਹਦਾ ਸਵਿਚ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ। ਇਹ ਟੂਲ ਬਾਕਸ ਆ ਗਿਆ ਜੀ।
ਹਾਂਜੀ, ਟੂਲ ਬਾਕਸ ਆ ਗਿਆ, ਪੂਰਾ ਲੌਕ ਲੱਗਿਆ ਹੋਇਆ ਜੀ, ਪੂਰੀ ਸੀਲਡ ਵਗੈਰਾ ਲੌਕ ਆ ਗਈ।
ਹਾਂਜੀ, ਤੇ ਬਹੁਤ ਵੱਡਾ ਕਾਫੀ ਸਪੇਸ ਹੈਗੀ ਹੈ ਟੂਲ ਬਾਕਸ ਦੇ, ਜਿੱਦਾਂ ਆਪਣਾ ਇਹ ਨਾਲ ਹੀ ਦੇਣਗੇ ਜੀ ਇਹਦੇ ਨਾਲ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ, ਪੂਰੀ ਫੁੱਲ ਤੁਹਾਨੂੰ ਜਿੱਦਾਂ ਮੰਨ ਲਓ ਵੀ ਤੁਸੀਂ ਮਸ਼ੀਨ ਮੰਨ ਲਓ ਆਪਣੇ ਕੋਲ ਬੁਕਿੰਗ ਕਰਦੇ ਹੋ, ਬੁਕਿੰਗ ਦੇ ਦੌਰਾਨ ਤੁਹਾਨੂੰ ਜੋ ਜੋ ਚੀਜ਼ਾਂ ਆਉਣੀਆਂ ਨੇ ਮਸ਼ੀਨ ਦੇ ਨਾਲ ਸਾਰੀ ਤੁਹਾਨੂੰ ਲਿਸਟ ਦਿੱਤੀ ਜਾਣੀ ਆ।
ਹਾਂਜੀ ਹਾਂਜੀ, ਟੂਲ ਬਾਕਸ ਮਿਲੂਗਾ ਜੀ।
ਬਿਲਕੁਲ।
ਜਿੱਦਾਂ ਜੀ ਇਹ ਆਪਣਾ ਹੈਗਾ ਜੀ ਜੈਕ।
ਜੈਕ ਵਗੈਰਾ ਹੈ, ਜੈਕ ਰੋਡ ਵੀਰੇ, ਪਾਨਾ, ਸਾਰੇ ਨਟ ਬੋਲਟ ਟਾਈਟ ਕਰਨ ਲਈ, ਟਾਇਰਾਂ ਲਈ ਸਾਰਾ ਕੁਝ A to Z।
ਅੱਛਾ, ਓਕੇ,
ਜਿੱਦਾਂ ਕਿ ਥ੍ਰੈਸ਼ਰ ਦੀਆਂ, ਮੈਨ ਥ੍ਰੈਸ਼ਰ ਦੀਆਂ ਸਾਫਟਾਂ ਵੀ ਤੁਹਾਨੂੰ ਦੋ ਦੋ ਮਿਲਣੀਆਂ ਨੇ। ਹੋਰ ਦੱਸੋ।
ਕਿਆ ਬਾਤ ਹੈ ਕਿਸਾਨ ਵੀਰੋ, ਤੁਹਾਡੇ ਵਾਸਤੇ ਬਹੁਤ ਵਧੀਆ ਇਹ ਜਾਣਕਾਰੀ ਜਿਹੜੀ ਬਾਈ ਜੀ ਉਹਨਾਂ ਨੇ ਦੱਸਿਆ ਵੀ ਟੂਲ ਬਾਕਸ ਦੇ ਨਾਲ।
ਤੇ ਬਾਈ ਜੀ, ਜੇ ਅਗਰ ਸਟਾਹ ਵਾਕਰ ਦੀ ਗੱਲ ਕਰੀਏ ਜੀ, ਕਿੰਨੇ ਸਟਾਹ ਵਾਕਰ ਨੇ ਜੀ ਇਹਦੇ?
ਇਹਦੇ ਆਪਣੇ 5 ਸਟਾਪ ਵਰਕਰ ਦੇ ਵਿੱਚ ਆ ਜੀ। ਡਬਲ ਕਿਸ਼ਤੀ ਦੀ ਇਹ ਵਾਲੀ ਹਾਰਵੈਸਟਰ ਆ।
ਠੀਕ ਹੈ ਜੀ।
ਸੀਪਾਂ ਝਾਰਨੇ ਇਹਦੇ ਵਿੱਚ ਸਾਰਾ ਕੁਝ ਹੈਗਾ।
ਅੱਛਾ ਜੀ, ਅਵੇਲੇਬਲ ਹੈਗਾ ਜੀ, ਬਾਹਰੋਂ ਲਾਉਣ ਦੀ ਕੋਈ ਲੋੜ ਨਹੀਂ ਜੀ।
ਹਾਂ ਬਿਲਕੁਲ, ਕੋਈ ਦਿੱਕਤ ਨਹੀਂ ਭਰਾ।
ਠੀਕ ਹੈ ਜੀ। ਹਾਂਜੀ
ਜਿੱਦਾਂ ਕਈ ਭਰਾਵਾਂ ਦੀ ਗੋਲ ਝਾਰਨੇ ਦੀ ਡਿਮਾਂਡ ਹੁੰਦੀ ਆ, ਆਪਾਂ ਗੋਲ ਝਾਰਨਾ ਵੀ ਇਹਦੇ ਨਾਲ ਦਿੰਨੇ ਆ, ਨਾਲ ਮਿਲੂਗਾ ਜੀ, ਨਹੀਂ ਜ਼ਰੂਰਤ ਹੈਗੀ ਜੀ।
ਹਾਂਜੀ, ਗੋਲ ਝਾਰਨਾ ਨਾਲ ਮਿਲੂਗਾ ਜੀ, ਬਾਹਰੋਂ ਲੈਣ ਦੀ ਲੋੜ ਨਹੀਂ ਜੀ। ਕਿਆ ਬਾਤ ਆ ਦੋਸਤੋ, ਬਹੁਤ ਸਾਰੀ ਅਸੈਸਰੀ ਵੀ ਜਿਹੜੀ ਨਾਲ ਮੁਹੱਈਆ ਕਰਵਾ ਰਹੇ ਨੇ। ਤੇ ਹਿੱਸੇ ਦੀ ਗੱਲ ਕਰੀਏ ਜੀ, ਬੈਕ ਸਾਈਡ।
ਹਿੱਸਾ ਫੁੱਲ ਹੈਵੀ ਡਿਊਟੀ ਦਾ ਹਿੱਸਾ ਵੀਰੇ, ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ।
ਜੈਕ ਲੱਗਿਆਗਾ, ਪ੍ਰੈਸ਼ਰ ਸਟੀਅਰਿੰਗ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਜਿੱਦਾਂ ਸਪੈਡਲ ਪਹਿਲਾਂ ਪੁਰਾਣੇ ਤਰੀਕੇ ਦੇ ਆਉਂਦੇ ਸੀਗੇ, ਆਪਾਂ ਦੇਖ ਲਓ ਪੂਰੇ ਫੁੱਲ ਪਲੇਟ ਦੇ ਕਟਵਾ ਕੇ ਲਾਤੇ, ਵੀ ਜਿੱਦਾਂ ਉਹ ਟੁੱਟੇ ਜਾਂਦੇ ਸੀਗੇ।
ਹਾਂਜੀ ਹਾਂਜੀ ਹਾਂਜੀ, ਇਹ ਥਿਕਨੈਸ ਵੀ ਜ਼ਿਆਦਾ ਲੱਗਦੀ ਹੈ ਭਾਜੀ।
ਹਾਂਜੀ, ਇਹ ਟੁੱਟਣ ਵਾਲੇ ਇਹਦੇ ਵਿੱਚ ਕੋਈ ਦਿੱਕਤ ਹੀ ਨਹੀਂ ਹੈਗੀ।
ਠੀਕ, ਹਾਂਜੀ, ਠੀਕ ਹੈ ਜੀ।
ਹੋਏਗਾ ਪ੍ਰੈਸ਼ਰ ਸਟੀਅਰਿੰਗ ਆ। ਹਾਂ
ਗੱਲ ਕਰੀਏ ਬਾਈ ਜੀ ਇੰਜਣ ਦੀ, ਉਹਦੀ ਕੀ ਸਪੈਸੀਫਿਕੇਸ਼ਨ ਹੈ ਜੀ?
ਬਿਲਕੁਲ ਜੀ। ਇੰਜਨ ਆ ਜੀ ਜਿਹੜਾ ਇਹਦਾ ਅਸ਼ੋਕ ਲੈਲੈਂਡ ਦਾ 6 ਸਿਲੰਡਰ ਦੇ ਵਿੱਚ ਆ, 131 ਹਾਰਸ ਪਾਵਰ ਦਾ।
ਠੀਕ ਹੈ ਜੀ। ਤੇ ਮਾਈਲੇਜ ਕਿੰਨੀ ਦਿੰਦਾ ਹੈਗਾ ਜੀ, ਕੰਜ਼ੰਪਸ਼ਨ ਕਿੰਨੀ ਆਇਲ ਦੀ ਪਰ ਆਵਰਸ?
ਮੰਨ ਕੇ ਚੱਲੋ ਵੀ 1 ਘੰਟੇ ਦੇ ਵਿੱਚ ਇਹ 6 ਤੋਂ 6.5 7 ਲੀਟਰ ਤੱਕ ਵੀ ਖਾ ਜਾਂਦਾ ਜੀ।
ਤੇ ਇਹਦੇ ਵਿੱਚ ਆਪਾਂ ਨੂੰ ਸਬਸਿਡੀ ਅਵੇਲੇਬਲ ਹੈ ਜੀ
ਬਿਲਕੁਲ ਜੀ, ਸਬਸਿਡੀ ਹੋ ਜੂਗੀ,
ਤੇ ਫਾਈਨੈਂਸ?
ਫਾਈਨਾਂਸ ਵਗੈਰਾ ਹੋ ਜਾਣਾ ਜੀ, ਕਿਸੇ ਵੀ ਬੈਂਕ ਤੋਂ ਲੈ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਤੇ ਉੱਪਰ ਇਹਦੀ ਟੈਂਕ ਦੀ ਕੈਪੈਸਿਟੀ, ਜਿਹੜਾ ਦਾਣਿਆਂ ਦਾ ਟੈਂਕ ਹੈ ਜੀ, ਉਹਦੀ ਕਿੰਨੀ ਹੈ ਜੀ?
ਉਹਦੀ ਹੈਗੀ ਆ ਜੀ ਘੱਟੋ ਘੱਟ 15 ਤੋਂ 20 ਕੁਇੰਟਲ ਆ।
15 ਤੋਂ 20 ਕੁਇੰਟਲ ਦੀ ਕੈਪੈਸਿਟੀ ਹੈਗੀ ਹੈ ਜੀ।
ਹਾਂਜੀ ਹੈਗੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਡਿਸਕ ਬ੍ਰੇਕਾਂ ਦੇ ਵਿੱਚ ਆ, ਸਰਵੇ ਵਾਲੀਆਂ ਬ੍ਰੇਕਾਂ ਲੱਗੀਆਂ ਹੋਈਆਂ ਨੇ ਤੇ ਜੀ ਡਿਸਕ ਬ੍ਰੇਕ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਵੀਰੇ, ਪੂਰੀ ਆਪਣੀ ਡਾਇਮੰਡ ਦੀ ਲੱਗੀ ਆ, ਫੁੱਲ ਹੈਵੀ ਵਾਲੀ ਲੱਗੀ ਹੋਈ ਹੈ।
ਬਾਈ ਜੀ ਜਿਹੜੀਆਂ, ਠੀਕ,
ਜਿੰਨੇ ਵੀ ਬੈਰਿੰਗ ਲੱਗਿਆ ਹੋਇਆ ਟੋਟਲ ਮਸ਼ੀਨ ਦੇ ਵਿੱਚ ਇੱਕੋ ਹੀ ਨੰਬਰ ਦਾ ਲੱਗਿਆ ਹੋਇਆ।
ਹਾਂਜੀ, ਇੱਕੋ ਨੰਬਰ ਦਾ ਜਿਵੇਂ।
ਹਾਂ, ਮੋਟੀਆਂ ਸਾਫਟਾਂ ਦੇ ਵਿੱਚ ਆ, ਕੋਈ ਪ੍ਰੋਬਲਮ ਹੀ ਨਹੀਂ ਆਉਂਦੀ।
ਠੀਕ ਹੈ ਜੀ।
ਆ ਜਾਂਦੀ ਹੈ ਕਈ ਜਗ੍ਹਾ ਤੋਂ ਸਮਾਨ ਨਹੀਂ ਮਿਲਦਾ, ਜਿਹੜੇ ਮਰਜ਼ੀ ਹਾਰਵੈਸਟਰ ਦਾ ਇਹਨੂੰ ਸਮਾਨ ਲਾ ਸਕਦੇ ਹੋ।
ਠੀਕ, ਹਾਂਜੀ ਹਾਂਜੀ,
ਹੋਰ ਦੱਸੋ, ਵੱਡੀ ਹਾਰਵੈਸਟਰ ਵਾਲੇ ਇਹਨੂੰ ਸਮਾਨ ਲੱਗਿਆ ਹੋਇਆ ਪੂਰਾ,
ਠੀਕ ਹੈ ਜੀ। ਵੱਡੀਆਂ ਹਾਰਵੈਸਟਰਾਂ ਦਾ ਸਮਾਨ ਇਹਨੂੰ ਲੱਗਿਆ ਹੋਇਆ ਜੀ, ਆਪਾਂ ਨੂੰ ਆਮ ਜਿਹੜੀ ਮਾਰਕੀਟ ਦੇ ਵਿੱਚੋਂ ਅਵੇਲੇਬਲ ਹੈ ਜੀ, ਸੁਵਿਧਾ ਹੈਗੀ ਹੈ।
ਇਹਨੂੰ ਲੱਗਿਆ ਹੋਇਆ, ਜਿੱਥੋਂ ਵੀ ਲੈ ਸਕਦੇ ਹੋ, ਜਿੱਥੋਂ ਵੀ ਲੈ ਸਕਦੇ ਹੋ,
ਠੀਕ ਹੈ, ਤੁਹਾਡੇ ਕੋਲ ਆਉਣ ਦੀ ਲੋੜ ਨਹੀਂ ਜੀ।
ਨਹੀਂ ਆਉਣ ਦੀ ਜ਼ਰੂਰਤ।
ਠੀਕ ਹੈ ਜੀ, ਬਹੁਤ ਬਹੁਤ ਵੱਡੀ।
ਹਾਂ, ਕਿਤੋਂ ਵੀ ਲੈ ਸਕਦੇ ਹੋ।
ਬਾਈ ਜੀ ਗੱਲ ਕਰਦੇ ਹਾਂ ਡੀਜ਼ਲ ਟੈਂਕ ਜਿਹੜਾ ਲੱਗਿਆ ਹੋਇਆ, ਇਹਦੀ ਕਪੈਸਿਟੀ ਕੀ ਹੈ ਜੀ?
ਬਿਲਕੁਲ ਜੀ। ਇਹਦੀ ਜੀ 300 ਲੀਟਰ ਦੇ ਕਰੀਬ ਆ। ਤੁਸੀਂ ਦੇਖ ਰਹੇ ਹੋ ਜਿੱਦਾਂ ਇਹ ਆਪਣਾ ਇੰਜਨ ਦਾ ਆ ਗਿਆ ਪੂਰਾ RPM ਬਿਲਕੁਲ ਆ ਗਈ ਜੀ।
display ਆ ਗਈ। ਹਾਂਜੀ,
ਤੇ ਇਹਦੇ ਵਿੱਚ ਇੱਕ RPM metre ਵੀ ਵਗੈਰਾ ਲੱਗਿਆ ਹੋਇਆ, ਪੂਰੀ ਹਾਰਵੈਸਟਰ ਦਾ RPM metre ਵੀ ਦੱਸੂਗਾ ਇਹ।
ਠੀਕ ਹੈ ਜੀ। ਬਾਈ ਜੀ ਇਹ RPM metre ਦਾ ਕੀ ਕੰਮ ਹੈ ਜੀ?
RPM metre ਦਾ ਇਹ ਵੀ ਕਾਰਨ ਹੈ ਜੀ, ਜਦੋਂ ਮੰਨ ਲਓ ਆਪਣੀ ਹਾਰਵੈਸਟਰ ਚੱਲਦੀ ਆ, ਆਪਾਂ ਨੂੰ ਪਤਾ ਚੱਲੂ ਵੀ ਕਿੰਨੇ ਚੱਕਰਾਂ ਦੇ ਚੱਲਦੀ ਆ, ਕੀ ਗੱਲਬਾਤ ਆ, ਉਹਦੇ ਨਾਲ ਕੀ ਫਾਇਦੇ ਆਪਣੇ RPM metre ਨਾਲ, ਤਾਂ ਜੋ ਕਿ ਆਪਣਾ ਡੀਜ਼ਲ ਮੰਨ ਲਓ ਵੀ ਜ਼ਿਆਦਾ ਖਾ ਜਾਂਦੀ ਹੈ, ਆਪਾਂ ਨੂੰ ਪਤਾ ਹੀ ਨਹੀਂ ਚੱਲਦਾ ਵਿੱਚ ਡਰਾਈਵਰ ਨੂੰ ਜ਼ਿਆਦਾ ਵਾਈਬ੍ਰੇਸ਼ਨ ਹੋਣ ਦੇ ਕਾਰਨ ਵੀ ਆਪਣਾ ਡੀਜ਼ਲ ਜ਼ਿਆਦਾ ਖਪਤ ਹੋ ਰਿਹਾ, ਇਸ ਲਈ RPM metre ਲਗਾਇਆ ਹੋਇਆ।
ਠੀਕ ਹੈ ਜੀ। ਹੂੰ ਹੂੰ ਹਾਂਜੀ ਹਾਂਜੀ ਹਾਂਜੀ, ਡਿਜੀਟਲ ਦੇ ਵਿੱਚ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਡਬਲ ਸੀਟਾਂ ਹੋ ਗਈਆਂ, ਇੱਕ ਕੈਲੰਡਰ ਸੀਟ ਹੋ ਗਈ।
ਬਿਲਕੁਲ ਜੀ।
ਹੁਣ ਵੀਰੋ 2024 ਮਾਡਲ ਦੇ ਵਿੱਚ ਅਸ਼ੋਕ ਲੈਲੈਂਡ ਦਾ ਇੰਜਣ ਹੈ।
ਹਾਂਜੀ ਹਾਂਜੀ
ਬਾਈ ਜੀ ਤੋਂ ਖਾਸੀਅਤ ਪੁੱਛਦੇ ਆ, ਕੀ ਖਾਸੀਅਤ ਹੈ ਜੀ ਇਸ ਇੰਜਣ ਦੀ ਭਾਜੀ?
ਬਾਈ ਜੀ, ਇਹ 74 HP ਦਾ ਇੰਜਨ ਆ, ਅਸ਼ੋਕ ਲੈਲੈਂਡ ਦਾ ਇੰਜਨ ਆ ਇਹ।
74। ਠੀਕ ਹੈ ਜੀ।
4 ਸਿਲੰਡਰ ਜਿਹਨੂੰ ਕਹਿੰਦੇ ਆ।
4 ਸਿਲੰਡਰ।
ਹਾਂਜੀ, ਬਿਨਾਂ ਜੋੜਨ ਤੋਂ। ਇਹ ਦੇਖੋ, ਆਪਾਂ ਜਿੱਦਾਂ ਆਪਣੇ ਸਟਾਹ ਵਾਕਰ ਭਰ ਜਾਂਦੇ ਆ,
ਹਾਂਜੀ ਹਾਂਜੀ, ਜਦੋਂ ਸਟਾਹ ਵਾਕਰ ਭਰ ਜਾਂਦੇ ਆ, ਬਹੁਤ ਸਾਰੀਆਂ ਮਸ਼ੀਨਾਂ ਦੇ ਇਹ ਪੁਆਇੰਟ ਤਾਂ ਹੁੰਦਾ ਨਹੀਂ ਭਾਜੀ।
ਤਾਂ ਆਪਾਂ ਇੱਥੋਂ ਵੀ ਸਫਾਈ ਕਰ ਸਕਦੇ। ਨਹੀਂ ਹੁੰਦਾ ਜੀ।
ਠੀਕ ਹੈ ਜੀ, ਇਹ ਏਅਰ ਨਾਲ ਸਾਫ਼ ਕਰ ਸਕਦੇ ਜੀ, ਹਨਾ?
ਹਾਂਜੀ।
ਇਹ ਸਟਾਹ ਵਾਕਰ ਨੇ ਜੀ ਚਾਰ, ਜਿਹੜੇ ਆਪਾਂ ਥੱਲੋਂ ਦਿਖਾਏ ਸੀ, ਹੁਣ ਉੱਪਰੋਂ ਦਿਖਾਤੇ ਆ। ਜਿਹਦੇ ਫਿਨਿਸ਼ਿੰਗ ਬਹੁਤ ਜ਼ਬਰਦਸਤ, ਬਹੁਤ ਵਧੀਆ ਹੈਗੀ ਆ। ਇੱਥੋਂ ਵੀ ਤੁਸੀਂ ਕਲੀਨ ਕਰ ਸਕਦੇ ਹੋ ਏਅਰ ਦੇ ਨਾਲ। ਹਾਂਜੀ ਬਾਈ ਜੀ।
ਬਾਕੀ ਭਰਾਵੋ, ਆਪਣੀ ਕੰਪਨੀ ਆ ਕੇ ਦੇਖੋ ਤੁਸੀਂ।
ਹਾਂਜੀ।
ਸਾਰੀ ਇਹ ਕਿਸੇ ਦੀ ਕੋਈ ਕਾਪੀ ਨਹੀਂ ਗੀ। ਪੂਰੀ ਫੁੱਲ ਹੈਵੀ ਡਿਊਟੀ ਦੇ ਵਿੱਚ ਹਾਰਵੈਸਟਰ ਬਣੀ ਹੋਈ ਹੈ ਤੇ ਜ਼ਿਆਦਾਤਰ ਕਟਰ ਵਗੈਰਾ ਹੁੰਦੇ ਆ ਜਿੱਦਾਂ ਦੇ, ਪੂਰੀ ਸਟੀਲ ਬਾਡੀ ਦੇ ਵਿੱਚ ਬਣਿਆ ਹੋਇਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਐਲੀਵੇਟਰ ਵਗੈਰਾ ਸਟੀਲ ਬਾਡੀ ਦੇ ਵਿੱਚ ਨੇਗੇ।
ਠੀਕ ਹੈ ਜੀ।
ਤੇ
ਜੇ ਕਿਸੇ ਭਰਾ ਨੂੰ ਲੈਣੀ ਹੋਵੇ ਜੀ, ਉਹ ਆਪਣਾ ਐਡਰੈਸ ਦੱਸਿਓ ਜੀ, ਕਿਹੜੀ ਜਗ੍ਹਾ ਹੈਗਾ?
ਬਿਲਕੁਲ, ਉਹ ਜਿੱਦਾਂ ਆਪਣਾ ਮੰਨ ਕੇ ਚਲੋ ਐਡਰੈਸ ਆ ਜਿਹੜਾ, ਇਹ ਬਰਨਾਲਾ ਦੇ ਵਿੱਚ ਹੈਗਾ।
ਹਾਂਜੀ।
ਹੰਡਿਆਇਆ ਚੌਂਕ ਦੇ ਵਿੱਚ ਆ ਕੇ ਆਪਣੀ ਫੈਕਟਰੀ ਆ ਬਹੁਤ ਵੱਡੀ, ਉੱਥੇ ਆ ਕੇ ਪਹੁੰਚੋ, ਉੱਥੇ ਆ ਕੇ ਦੇਖੋ ਸਾਰਾ ਕੁਝ।
ਹੰਡਾਇਆ ਪੰਜਾਬ।
ਬਿਲਕੁਲ ਜੀ।
ਠੀਕ ਹੈ ਜੀ, ਠੀਕ ਹੈ। ਬਾਕੀ ਕੰਟੈਕਟ ਨੰਬਰ ਆਪਾਂ ਥੱਲੇ ਸ਼ੇਅਰ ਕਰ ਦਿੰਦੇ ਹਾਂ ਦੋਸਤੋ। ਬਹੁਤ ਹੀ ਪਾਵਰਫੁਲ ਹੈਵੀ ਮਸ਼ੀਨ।